BARNALA ਕਿਸੇ ਦੀ ਜਗੀਰ ਨਹੀਂ ਹੈਗੀ। ਜਿਹੜੇ ਝਾੜੂ ਵਾਲੇ ਇਹਦੀ ਆਪਣੀ ਜਗੀਰ ਸਮਝੀ ਬੈਠੇ, BARNALA ਨੇ ਹਮੇਸ਼ਾ ਪਹਿਲਾਂ ਤੋਂ ਲੈ ਕੇ ਅੱਜ ਤੱਕ ਧੌਣ ਚੋਂ ਕਿੱਲੇ ਹੀ ਕੱਢਿਆ ਤੇ ਬਰਨਾਲੇ ਨੇ ਸਾਬਤ ਕਰਤਾ ਕਿ ਇਹ ਆਪਣੇ ਉਸੇ ਜਜ਼ਬੇ ਨਾਲ ਕਾਇਮ ਹੈਗੇ।
ਕਾਲਾ ਢਿੱਲੋਂ ਇੱਕ ਇਹੋ ਜਿਹਾ ਇਨਸਾਨ ਹੈ ਕਿ ਜੋ ਕਿ ਤੁਸੀਂ ਹਮੇਸ਼ਾ ਬਰਨਾਲੇ ਦੇ ਇੱਕ ਲੋਕਲ ਲੀਡਰ ਹੈ, ਵੀ ਇਹ ਨਹੀਂ ਹੈ ਕਿ ਕਿਤੇ ਚੰਡੀਗੜ੍ਹ ਕੋਠੀਆਂ ਪਾਈਆਂ, ਉਹ ਇੱਥੇ ਲੋਕਾਂ ਦੇ ਵਿੱਚ ਰਹਿੰਦਾ ਤੇ ਲੋਕਾਂ ਦੀ ਹੀ ਜਿੱਤ ਹੈ ਜੋ ਕਾਲੇ ਢਿੱਲੋਂ ਦੀ ਜਿੱਤ।
BARNALA ਵਿਧਾਨ ਸਭਾ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੇ ਜਿੱਤ ਦਾ ਝੰਡਾ ਗੱਡਿਆ ਤੇ ਉਸ ਦੇ ਵਿੱਚ ਯੂਥ ਦਾ, ਕਾਂਗਰਸ ਪਾਰਟੀ ਦੀ ਯੂਥ ਇਕਾਈ ਦਾ ਵੱਡਾ ਯੋਗਦਾਨ ਰਿਹਾ। ਇਸ ਦੇ ਵਿੱਚ ਕਈ ਜਿਹੜੇ ਚਿਹਰੇ ਨੇ ਸਾਡੇ ਸਾਹਮਣੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਲੈਕਸ਼ਨ ਲਗਾਤਾਰ ਕੈਂਪੇਨ ਦੇ ਵਿੱਚ ਹਿੱਸਾ ਲਿਆ। ਕਿਵੇਂ ਦੇਖਦੇ ਹੋ BARNALA ਜਿਹਨੂੰ ਆਪ ਗੜ੍ਹ ਮੰਨਦੀ ਸੀ, ਅੱਜ ਹਰਾਤੀ, ਤੁਸੀਂ ਕਿਵੇਂ ਸਾਰਾ ਕੁਝ ਬਦਲਿਆ?
ਬਾਈ ਜੀ, ਸਭ ਤੋਂ ਪਹਿਲਾਂ ਵਿਧਾਨ ਸਭਾ ਹਲਕਾ BARNALA ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਲੈਕਸ਼ਨ ਦੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਸਾਡਾ ਸਾਥ ਦਿੱਤਾ। ਬਾਕੀ ਮੈਂ ਕਹਿਣਾ ਚਾਹੁੰਦਾ ਕਿ BARNALA ਕਿਸੇ ਦੀ ਜਗੀਰ ਨਹੀਂ ਹੈਗੀ। ਜਿਹੜੇ ਝਾੜੂ ਵਾਲੇ ਇਹਦੀ ਆਪਣੀ ਜਗੀਰ ਸਮਝੀ ਬੈਠੇ, BARNALA ਨੇ ਹਮੇਸ਼ਾ ਪਹਿਲਾਂ ਤੋਂ ਲੈ ਕੇ ਅੱਜ ਤੱਕ ਧੌਣ ਚੋਂ ਕਿੱਲੇ ਹੀ ਕੱਢਿਆ ਤੇ ਬਰਨਾਲੇ ਨੇ ਸਾਬਤ ਕਰਤਾ ਕਿ ਇਹ ਆਪਣੇ ਉਸੇ ਜਜ਼ਬੇ ਨਾਲ ਕਾਇਮ ਹੈਗੇ ਤੇ ਇਹਨਾਂ ਨੇ ਮਤਲਬ ਝਾੜੂ ਵਾਲਿਆਂ ਦਾ ਜਿਹੜੇ ਹੰਕਾਰੀਆਂ ਦਾ ਹੰਕਾਰ ਤੋੜਿਆ ਤੇ ਕਾਲਾ ਢਿੱਲੋਂ ਜੀ ਨੂੰ ਇੱਕ ਵਧੀਆ ਜਿੱਤ ਦਵਾਈ ਹੈ। ਇਹਨਾਂ ਨੇ ਮਤਲਬ ਕਿ ਹਰ ਇੱਕ ਹੱਥ ਕੰਡਾ ਨੂੰ ਅਪਣਾਇਆ ਇੱਥੇ, ਸਰਕਾਰੀ ਤੰਤਰ, ਪੈਸਾ, ਸ਼ਰਾਬ, ਤੇ ਫਿਰ ਵੀ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਰਹੀ ਹੈ ਕਿ ਵਧੀਆ ਲੀਡ ਨਾਲ ਐਮਐਲਏ ਬਣਿਆ ਕਾਲਾ ਢਿੱਲੋਂ। ਧੰਨਵਾਦ ਸਰ।
ਕਿਵੇਂ ਦੇਖਦੇ ਹੋ ਬਾਈ ਜੀ, ਤੁਸੀਂ ਲਗਾਤਾਰ ਵਿਚਰੇ ਹੋਵੋਗੇ ਬਰਨਾਲੇ ਦੇ ਵਿੱਚ, ਐਸਾ ਕਿਹੜੀ ਗੱਲ ਦਾ ਰੋਸ ਸੀ ਲੋਕਾਂ 'ਚ ਜਾਂ ਐਸੀ ਕਿਹੜੀ ਗੱਲ ਸੀ ਜਿਹੜੀ ਕਾਂਗਰਸ ਪਾਰਟੀ ਦੇ ਵੱਲ ਲੋਕ ਝੁਕੇ ਸਰਕਾਰ ਹੋਣ ਦੇ ਬਾਵਜੂਦ?
ਦੇਖੋ, ਵੋਟਰ ਕਦੇ ਵੀ ਕਿਸੇ ਦੀ ਨਿੱਜੀ ਮਲਕੀਅਤ ਨਹੀਂ ਹੋਇਆ। ਇੱਕ ਆਮ ਬੰਦੇ ਨੂੰ ਪਾਰਟੀ ਨੇ ਟਿਕਟ ਦਿੱਤਾ ਸੀ ਤੇ ਦੂਜੇ ਪਾਸੇ ਸਰਕਾਰੀ ਤੰਤਰ ਹੋਣ ਦੇ ਬਾਵਜੂਦ ਵੱਡੇ ਵੱਡੇ ਲੀਡਰ ਸੀ, ਉਹਨਾਂ ਨੂੰ ਹਰਾ ਕੇ ਲੋਕਾਂ 'ਚ ਇੱਕ ਉਤਸ਼ਾਹ ਸੀ ਕਿ ਇਕੱਲੇ ਕਾਲੇ ਢਿੱਲੋਂ ਨੂੰ ਟਿਕਟ ਨਹੀਂ ਮਿਲੀ, ਕਿ ਹਰ ਇੱਕ ਵਰਕਰ ਨੂੰ ਟਿਕਟ ਮਿਲੀ ਹੈ। ਇਸ ਕਰਕੇ ਲੋਕਾਂ 'ਚ ਉਤਸ਼ਾਹ ਸੀ। ਜਦੋਂ ਅਸੀਂ ਕੰਪੇਨਿੰਗ ਲਈ ਜਾਂਦੇ ਹੁੰਦੇ ਤੇ ਤਾਂ ਸਭ ਤੋਂ ਵੱਡੀ ਇਹੀ ਗੱਲ ਆਉਂਦੀ ਸੀ, ਕਾਲਾ ਇੱਕ ਨਰਮ ਸੁਭਾਅ ਦਾ ਵਿਅਕਤੀ ਆ, ਹਰ ਇੱਕ ਦੇ ਦੁੱਖ ਸੁੱਖ 'ਚ ਆਉਂਦਾ ਆਉਂਦਾ ਜਾਂਦਾ। ਤੇ ਕਾਂਗਰਸ ਪਾਰਟੀ ਦੀ ਹਮੇਸ਼ਾ ਇਹ ਰੀਤ ਹੀ ਰਹੀ ਹੈ, ਜਾਂ ਕਾਂਗਰਸ ਪਾਰਟੀ ਦੇ ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਹੈ, ਕਿ ਇਹਨੇ ਲੋਕਾਂ ਦੀ ਲੜਾਈ ਲੜੀ ਹੈ। ਜਿਹੜਾ ਲੋਕਾਂ ਦੇ ਦੁੱਖ ਸੁੱਖ 'ਚ ਜਾਂਦਾ, ਉਹਨੂੰ ਹਮੇਸ਼ਾ ਅੱਗੇ ਕੋਈ ਨਾ ਕੋਈ ਪਾਵਰ ਮਿਲਦੀ ਹੈ। ਜਿਵੇਂ ਕਾਲੇ ਢਿੱਲੋਂ ਜੇ ਲੋਕਾਂ ਦੇ ਦੁੱਖ ਸੁੱਖ 'ਚ ਗਿਆ ਤਾਂ ਉਹਨੂੰ ਅੱਜ ਜਿੱਥੇ ਟਿਕਟ ਮਿਲੀ ਹੈ ਤੇ ਨਾਲ ਦੀ ਨਾਲ ਅੱਜ ਇੱਕ ਵਧੀਆ ਜਿੱਤ ਦੇ ਨਾਲ ਸਰਕਾਰ ਦੇ ਵਿੱਚ, ਕਿਉਂਕਿ ਲੋਕ ਸਭਾ ਪਾਰਲੀਮੈਂਟ ਜਿੱਥੇ ਭਗਵੰਤ ਮਾਨ ਜੀ ਇੱਥੋਂ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਹੋਣ ਤੇ ਇੱਕ ਲੋਕ ਸਭਾ ਵੀ ਉਹਨਾਂ ਦੀ ਹੈ, ਉਹਦੇ ਵਿੱਚ ਇਹ ਦੂਜੀ ਹਾਰ ਹੈ। ਇਸ ਤੋਂ ਪਹਿਲਾਂ ਉਦੋਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜਿੱਤੇ। ਹੁਣ ਬਾਈ ਇਲੈਕਸ਼ਨ ਦੇ ਵਿੱਚ ਜਿੱਥੇ ਕਹਿੰਦੇ ਸਾਡੀ ਰਾਜਧਾਨੀ ਹੈ, ਰਾਜਧਾਨੀ ਵਿੱਚ ਸੰਗਰੂਰ ਦੇ ਜੋ ਆਪਣੇ ਲੋਕ ਸੇ, ਜੋ ਖੁਦਗਰਜ਼ ਲੋਕ ਸੇ, ਜਿਨ੍ਹਾਂ ਨੇ ਆਪਦੀ ਅੱਜ ਦਿਖਾਇਆ ਕਿ ਹਾਂ ਅਸੀਂ ਕਿਸੇ ਵੀ ਤਾਕਤ ਅੱਗੇ ਨਹੀਂ ਝੁਕਦੇ, ਨਾ ਪੈਸੇ ਅੱਗੇ ਨਾ ਪਾਵਰ ਅੱਗੇ, ਤੇ ਉਹਨਾਂ ਨੇ ਇੱਕ ਪਾਵਰ, ਪੈਸਾ ਤੇ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ ਕਿ ਜੋ ਤੁਸੀਂ ਪਿਛਲੇ 2-2.5 ਸਾਲ ਪਹਿਲਾਂ ਵਾਅਦੇ ਕੀਤੇ ਸੀ, ਇੱਕ ਵੀ ਉਹਨਾਂ ਚੋਂ ਵਾਅਦਾ ਪੂਰਾ ਨਹੀਂ ਹੋਇਆ। ਜੇ ਵਾਅਦਾ ਕਰਦੇ ਹੋ ਤਾਂ ਪੂਰੇ ਕਰੋ, ਜੇ ਨਹੀਂ ਕਰੋਗੇ ਤਾਂ ਲੋਕ ਤੁਹਾਨੂੰ ਬਦਲਣ ਜਾਣਦੇ ਨੇ।
ਬਦਲਾਅ, ਇੱਥੇ ਤਾਂ ਬਦਲਾਅ ਦੀ ਰਾਜਨੀਤੀ ਬੜੀ ਚੱਲਦੀ ਸੀ। ਮੀਤ ਹੇਅਰ ਕਹਿ ਰਹੇ ਸੀ ਕਿ ਕਨੈਕਸ਼ਨ ਜੁੜਿਆ ਹੈ 35 ਸਾਲਾਂ ਬਾਅਦ, ਤੋੜ ਨਾ ਲਿਓ, ਫੇਰ ਤੋੜਤਾ ਲੋਕਾਂ ਨੇ।
ਦੇਖੋ, ਮੀਤ ਹੇਅਰ ਹੀ ਪਹਿਲਾਂ ਜਦੋਂ ਇਲੈਕਸ਼ਨ ਲੜੇ ਸੀ, ਉਹ ਕਹਿੰਦੇ ਹੁੰਦੇ ਸੀ ਕਿ ਵੱਡੇ ਘਰਾਣਿਆਂ ਨੂੰ ਇੱਕ ਸਬਕ ਸਿਖਾਉਣਾ ਹੈ। ਤੇ ਐਤਕੀਂ ਕਾਲੇ ਢਿੱਲੋਂ ਨੇ ਸਾਰੇ ਵੱਡੇ ਘਰਾਣਿਆਂ ਦੇ ਨਾਲ ਹੀ ਮੱਥਾ ਲਾਇਆ। ਇੱਕ ਸਧਾਰਨ ਜਿਹੜਾ ਵਰਕਰ ਹੈ ਕਾਂਗਰਸ ਦਾ, ਜਿਹਨੂੰ ਟਿਕਟ ਮਿਲੀ। ਨਹੀਂ ਤਾਂ ਕਹਿੰਦੇ ਇੱਕ ਮਿੱਥ ਬਣਿਆ ਹੈ, ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜਾ ਬਾਈ ਇਲੈਕਸ਼ਨ ਹੁੰਦਾ ਉਹ ਸਰਕਾਰ ਦਾ ਹੀ ਹੁੰਦਾ ਹੈ। ਪਰ ਇਹ ਦੇਖੋ, ਜਿਹੜਾ ਕਾਲੇ ਢਿੱਲੋਂ ਦਾ ਇੱਥੇ ਚੁਕੌਨਾ ਮੁਕਾਬਲਾ ਸੀ, ਚਾਰਾਂ ਨਾਲ ਮੁਕਾਬਲਾ ਸੀਗਾ। ਸੋ ਇੱਕ ਵਧੀਆ ਲੀਡ ਆਈ ਹੈ ਫਿਰ ਵੀ ਕਾਲੇ ਢਿੱਲੋਂ ਨੂੰ। ਤੇ ਜਿਹੜੀ ਬਰਨਾਲੇ ਦੀ ਧਰਤੀ, ਉਹ ਕ੍ਰਾਂਤੀਕਾਰੀ ਧਰਤੀ ਹੈ। ਜਦੋਂ ਅਸੀਂ ਇੱਥੇ ਪੂਰੀ ਕੈਂਪੇਨ ਦਾ ਮਾਹੌਲ ਹੁੰਦਾ ਸੀ, ਉਦੋਂ ਵੀ ਅਸੀਂ ਦੇਖਿਆ ਵੀ ਸਰਕਾਰ ਖਿਲਾਫ ਕਿਸ ਪੱਧਰ ਤੇ ਧਰਨੇ ਸੀ, ਬੇਸ਼ੱਕ ਉਹ ਮਜ਼ਦੂਰਾਂ ਦਾ ਹੋਵੇ, ਕਿਸਾਨਾਂ ਦਾ ਹੋਵੇ ਜਾਂ ਜਿਹੜੇ ਪੈਨਸ਼ਨ ਵਾਲੇ ਹੈਗੇ ਉਹਨਾਂ ਦੇ ਧਰਨੇ ਹੋਣ। ਸੋ ਜਦੋਂ ਇੰਨਾ ਲੋਕਾਂ ਦੀ ਵਰਖਲਾਫੀ ਹੋਵੇ ਤੇ ਉੱਤੋਂ ਸਰਕਾਰ ਦੇ ਇੰਨਾ ਪ੍ਰੈਸ਼ਰ ਹੈ, ਬਕਾਇਦਾ ਕਈ ਅਫੀਸ਼ੀਅਲ ਨੇ ਜਿਨ੍ਹਾਂ ਨੇ ਫੋਨ ਕੀਤੇ ਵੀ ਤੁਸੀਂ ਵੋਟ ਆਮ ਆਦਮੀ ਨੂੰ ਪਾਉਣੀ ਹੈਗੀ ਹੈ, ਕਿੱਦਾਂ ਮੀਤ ਹੇਅਰ ਨੇ ਪਰਸਨਲੀ ਵੋਟ ਕੀਤੇ। ਜਦੋਂ ਤੁਸੀਂ ਆਪਦੇ ਘਰੇਲੂ ਵੋਟਾਂ, ਘਰੇਲੂ ਬੰਦਿਆਂ ਨੂੰ ਖੜ੍ਹੇ ਕਰੋਗੇ, ਇੱਕ ਆਮ ਸਧਾਰਨ ਨੂੰ ਛੱਡ ਕੇ ਵਰਕਰ ਦਾ ਹੱਕ ਮਾਰੋਗੇ, ਤਾਂ ਫਿਰ ਮੈਨੂੰ ਲੱਗਦਾ ਕਿ ਉਹਦਾ ਨਤੀਜਾ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਕਾਲਾ ਢਿੱਲੋਂ ਇੱਕ ਕਾਂਗਰਸ ਦਾ ਵਰਕਰ ਹੈ। ਕਾਲਾ ਢਿੱਲੋਂ ਇੱਕ ਇਹੋ ਜਿਹਾ ਇਨਸਾਨ ਹੈ ਕਿ ਜੋ ਕਿ ਤੁਸੀਂ ਹਮੇਸ਼ਾ ਬਰਨਾਲੇ ਦਾ ਇੱਕ ਲੋਕਲ ਲੀਡਰ ਹੈ, ਵੀ ਇਹ ਨਹੀਂ ਹੈ ਕਿ ਕਿਤੇ ਚੰਡੀਗੜ੍ਹ ਕੋਠੀਆਂ ਪਾਈਆਂ, ਉਹ ਇੱਥੇ ਲੋਕਾਂ ਦੇ ਵਿੱਚ ਰਹਿੰਦਾ ਤੇ ਲੋਕਾਂ ਦੀ ਹੀ ਜਿੱਤ ਹੈ ਜੋ ਕਾਲੇ ਢਿੱਲੋਂ ਦੀ ਜਿੱਤ ਹੈ।
BARNALA ਐਸਾ ਹਲਕਾ ਜਿੱਥੇ ਕੋਈ ਵੱਡਾ ਲੀਡਰ ਨਹੀਂ ਸੀ ਜਾਂ ਵੱਡਾ ਚਿਹਰਾ ਨਹੀਂ ਜਿੱਤਿਆ। ਬਾਕੀ ਜਿਹੜੇ ਹਲਕੇ ਨੇ, ਭਾਵੇਂ ਗਿੱਦੜਬਾਹਾ ਹੋਵੇ ਜਾਂ ਫਿਰ ਤੁਹਾਡੇ ਡੇਰਾ ਬਾਬਾ ਨਾਨਕ ਹੋਵੇ, ਉੱਥੇ ਵੱਡੇ ਚਿਹਰੇ ਸੀ ਕਾਂਗਰਸ ਦੇ, ਉਹ ਹਾਰ ਗਏ, ਇੱਥੋਂ ਆਮ ਬੰਦਾ ਕਿਵੇਂ ਜਿੱਤ ਗਿਆ?
ਦੇਖੋ ਜੀ, ਸਾਨੂੰ ਤਾਂ ਇਹ ਪਤਾ ਹੈ, ਅਸੀਂ ਬਰਨਾਲੇ 'ਚ ਕੰਮ ਕੀਤਾ ਹੈ, ਪੂਰਾ ਇਲੈਕਸ਼ਨ ਸਾਡੀ ਡਿਊਟੀ ਬਰਨਾਲੇ 'ਚ ਰਹੀ ਹੈ। ਸੋ ਸਾਨੂੰ ਇਹ ਪਤਾ ਹੈ ਕਿ ਕਾਲੇ ਢਿੱਲੋਂ ਦਾ ਜੋ ਇੱਥੇ ਇੰਪ੍ਰੈਸ਼ਨ ਸੀਗਾ, ਜੋ ਲੋਕਾਂ 'ਚ ਕਿਵੇਂ ਲੋਕਾਂ ਨਾਲ ਪਰਸਨਲ ਕਨੈਕਸ਼ਨ ਸੀਗਾ, ਤੇ ਇੱਥੇ ਜੋ ਵਿਜੇਂਦਰ ਸਿੰਗਲਾ ਜੀ ਦੀ ਡਿਊਟੀ ਲੱਗੀ ਹੋਈ ਸੀ, ਫਿਰ ਚੰਨੀ ਜੀ ਆਏ, ਹੋਰ ਕਈ ਲੀਡਰ ਵੀ ਆਏ ਖੈਰ, ਤੇ ਉਹਨਾਂ ਦਾ ਵੀ ਉਹਨਾਂ ਨੂੰ ਬੈਕਅਪ ਰਿਹਾ, ਪ੍ਰਤਾਪ ਬਾਜਵਾ ਜੀ ਆਏ, ਤੇ ਸਾਡੇ ਕੁਝ ਜਿਹੜੇ ਪੁਰਾਣੇ ਐਕਸ ਐਮਐਲਏ ਰਹਿ ਚੁੱਕੇ, ਬਲਵੀਰ ਸਿੱਧੂ, ਲੱਖਾ ਪਾਇਲ, ਗੁਰਕੀਰਤ ਕੋਟਲੀ, ਉਹਨਾਂ ਨੇ ਵੀ ਇੱਥੇ ਮੋਰਚਾ ਸਾਂਭਿਆ। ਸੋ ਇਹ ਨਹੀਂ, ਬਟ ਹਾਂ, ਕਾਲੇ ਢਿੱਲੋਂ ਨੂੰ ਇਹਨਾਂ ਦਾ ਸਮਰਥਨ ਵੀ ਰਿਹਾ, ਸਾਰੀ ਇਹਨਾਂ ਨੇ ਕੈਂਪੇਨ ਆਪਦੇ ਘਰ ਦੇ ਵਾਂਗੂ ਸਾਂਭੀ ਹੈ। ਸੋ ਇਹ ਜਿਹੜੀ ਹੈਗੀ ਕਾਂਗਰਸ ਦੀ ਜਿੱਤ ਹੈ, ਕਾਂਗਰਸ ਦੇ ਵਰਕਰਾਂ ਦੀ ਜਿੱਤ ਹੈ, ਇਹ ਬੜਾ ਵੱਡਾ ਮੈਸੇਜ ਹੈ ਜੀ। ਜੀ, thank
ਠੀਕ ਹੈ, ਕਿਵੇਂ ਦੇਖਦੇ ਹੋ ਬਾਈ? ਤਾਂ ਆਪਾਂ ਗੱਲਬਾਤ ਕੀਤੀ ਹੈ ਕਾਂਗਰਸ ਪਾਰਟੀ ਦੇ ਉਹਨਾਂ ਯੂਥ ਦੇ ਵਰਕਰਾਂ ਦੇ ਨਾਲ ਜਿਨ੍ਹਾਂ ਨੇ ਇਸ ਇਲੈਕਸ਼ਨ ਨੂੰ ਬੜੇ ਨੇੜੇ ਹੋ ਕੇ ਦੇਖਿਆ ਤੇ ਲੜਿਆ ਤੇ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਵੀ ਕੀਤਾ ਸੀ, ਜਿਨ੍ਹਾਂ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਨੇ ਜੋ ਕੁਝ ਆਖਿਆ ਸੀ ਬਰਨਾਲੇ ਦੇ ਵਿੱਚ ਉਹ ਨਹੀਂ ਕਰ ਸਕੀ, ਜਿਸ ਕਰਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਾਲਾ ਢਿੱਲੋਂ ਇੱਕ ਲੋਕਲ ਹੋਣ ਦੇ ਨਾਤੇ ਇਸ ਹਲਕੇ ਦੇ ਵਿੱਚ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਇਆ। ਤਾਂ ਇਸ ਜਿੱਤ ਦੇ ਕੀ ਮਾਇਨੇ ਹੈ ਅਤੇ ਬਾਕੀ ਹਲਕਿਆਂ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਦੇ ਕੀ ਮਾਇਨੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਚਰਚਾ ਹੁੰਦੀ ਰਹੇਗੀ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।